ਕੋਚ ਨੋਟਿਕਸ ਅਮਰੇ ਪਾਲੇ ਬੀ ਨੌਜਵਾਨ ਜਿਹੜੇ ਨੇ ਚਾਹਤ ਨਜ਼ਰ ਆ ਰਹੇ ਨੇ ਬਸ ਸਾਹਮਣੇ ਵਾਕੇ ਨਹੀਂ ਦੇਖੇ ਮੈਂ ਪੰਥਕ ਨਹੀਂ ਮੈਂ ਤਾਂ ਸਿੱਧਾ ਕਹਿੰਦਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਅਮੋ ਸਾਹਮਣੇ ਆ ਜਾਓ ਉਹਦਾ ਇੱਕ ਨੌਜਵਾਨ ਹੈ ਜਿਹੜਾ ਅਮਰੀ ਪਾਲ ਦੇ ਸਾਥੀਆਂ ਨੇ ਇੱਕ ਬੋਲ ਵੀ ਟੱਕੜਾ ਚਾਲੇ ਉਸ ਨੂੰ ਕੀਤਾ ਜਾਏ ਹਾਂਜੀ ਮੇਰੇ ਜਾਰੀ ਕਰਕੇ ਉਹਨਾਂ ਕਬੂਲ ਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਢਾਢੀ ਆਊਗੀ ਮੀਡੀਆ ਵੀ ਢਾਢਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੇ ਸਰਟੀਫਿਕੇਟ ਲੈ ਕੇ ਆ ਜੇ ਮੇਰੀਆਂ ਨੂੰ ਆਰਐਸਐਸ ਨਾਲ ਆ ਜੇ ਤੇ ਮੇਰੀਆਂ ਨੂੰ ਕਾਂਗਰਸੀ ਆ ਜੇੜਾ ਮਰਜ਼ੀ ਆ ਜੇ ਜਿਹਦੇ ਤੇ ਉਹ ਮੋਹਰ ਲਾ ਦਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ ਨਿਕ ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਪਰਵਾਰ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੇ ਅਖੀਰ ਤੱਕ ਕਹੀ ਜਾਂਦੇ ਆ ਪਰਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹਲਕਾ ਜਾ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀ ਗੱਲਾਂ ਕਰਦੇ ਮੈਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਐਲਾਨ ਲਣ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਆ ਪਰਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰ ਦਾ ਐਲਾਨ ਕਰਦੇ ਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਉਹ ਵਿਚਾਰ ਕਰਨੀ ਕਿ ਭਾਈ ਅਵਰਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕੇ ਨਾ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਮਾਣਗੀ ਦਿਖਾ ਦੇਣਾ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਕਰਦੇ ਤੇ ਚਾਰਜੀ ਹੋਰ ਰੜ ਕੇ ਉਥੇ ਪੰਥਕ ਉਮੀਦਵਾਰ ਦੀ ਸਾਝਾ ਉਮੀਦਵਾਰ ਜੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰ-ਵਾਰ ਸ਼ਰਾਬੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ-ਖੇਡੀਆਂ ਜਾਂਦੀਆਂ ਹਾਂਜੀ ਇਸ ਕਰਕੇ ਸੇ ਖੇਡਾਂ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਹ ਪਾਉ ਗੱਲ ਕਰਦਾ ਉਹ ਆਜੇ ਜਿਹੜਾ ਮਰਜੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਮਿਲਾਓ ਕੱਲਾ ਵਿਰਸਾ ਸਿੰਘ ਬਲਟੋਹਾ ਤੇ ਕੱਲਾ ਉਹ ਆਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਟਕ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂ ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹੋਵਾਂ ਮੈਂ ਮੈਦਾਨ ਛੱਡ ਦੂੰ ਕਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਤੇ ਜੇ ਸਾਰਾ ਕੁਛ ਹੈ ਸਾਰਾ ਕੁਛ ਹੈ ਮਤਲਬ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਿਰ ਕਿਉਂ ਨਹੀਂ ਆਉਂਦੇ ਸਾਹਮਣੇ ਕਿਉਂ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜਰੂਰੀ ਜਿਹੜਾ ਕਾਨੂੰਨ ਹੈ ਓਏ ਹੈਗਾ ਕਾਨੂੰਨ ਓਏ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਜੇ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ ਉਹਨੇ ਵੀ ਐਸੇ ਹੀ 도ਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ ਜਾਂ ਉਮਰ ਕਹੇ ਥੋੜੀ ਹੋਈ ਆ ਮੈਂ ਸੱਚੇ ਪਾਤਸ਼ਾਹ ਮੈਂ ਮੇਰੇ ਗੱਲ ਨੂੰ ਇਹਨਾਂ ਕੋਈ ਪੁੱਠਾ ਨਾ ਲਵੇ ਮੇਰੇ ਕਹਿਣ ਦਾ ਮਤਲਬ ਹੈ ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਦੀ ਭੈਣ ਖੜੀ ਕੀਤੀ ਸੀ ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀ ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤਖਤੇ ਤੇ ਖੜਾ ਤਾਂ ਉਹ ਦਾ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜੇ ਜਾਂਦਾ ਆ ਤੇ ਉਹ ਵਿਹਾਹ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਬਹੀ ਕਹਿੰਦਾ ਕਿ ਇਹਨੂੰ ਬਣਾ ਕੇ ਭੇਜੋ ਮੈਂ ਕਿਤੇ ਕਿ ਮੈਂ ਗੱਲ ਕਰਾਂ ਤਾਂ ਚੁਣੌਤੀ ਕਿਸ ਨੂੰ ਸਮਝੇ ਸਰ ਸਿੰਘ ਬਲਟੋਵਾ ਚੁਣੌਤੀ ਸਮਰੇ ਪਾਲੇ ਬੀਬੀ ਵਾਲੇ ਤੋਂ ਇੱਕ ਨੌਜਵਾਨ ਜਿਹੜੇ ਨੇ ਉਹ ਚਾਹਤ ਨਜ਼ਰ ਆ ਰਹੇ ਨੇ ਬਸ ਸਾਹਮਣੇ ਆ ਕੇ ਦੇਖੇ ਮੈਂ ਪੰਥਕ ਨਹੀਂ ਮੈਂ ਤਾਂ ਸਿੱਧਾ ਕਹਿੰਦਾ ਜੇ ਪੰਥਕ ਦੀ ਗੱਲ ਹੀ ਹੈ ਤੇ ਮੇਰੇ ਨਾਲ ਅੰਮੋ ਸਾਹਮਣੇ ਆ ਜਾਓ ਉਹਦਾ ਇੱਕ ਨੌਜਵਾਨ ਹੈ ਜਿਹੜਾ ਅਮਰੀ ਪਾਲ ਦੇ ਸਾਥੀਆਂ ਨੇ ਇੱਕ ਬੋਲ ਵੀ ਤਕੜਾ ਚੈਲੰਜ ਉਸ ਨੂੰ ਕੀਤਾ ਜਾਏ ਹਾਂਜੀ ਮੇਰੇ ਜਾਰੀ ਕਰਕੇ ਉਹਨੇ ਕਬੂਲ ਨਾਮਾ ਕੀਤਾ ਕਿ ਮੈਂ ਜਿਹੜਾ ਚੈਲੰਜ ਹੈ ਜਗਾ ਵੀ ਢਾਡੀ ਆਉਂਗੀ ਮੀਡੀਆ ਵੀ ਢਾਡਾ ਆਊਗਾ ਨਹੀਂ ਨਾ ਮੇਰੀ ਮੀਡੀਆ ਹੋਊਗੀ ਤੇ ਨਾ ਮੇਰੀ ਜਗਾ ਹੋਊਗੀ ਉਹ ਭਾਈ ਅਮਰਤਪਾਲ ਸਿੰਘ ਦੇ ਪਰਿਵਾਰ ਕੋਲੋਂ ਪ੍ਰਵਾਨਗੀ ਲੈ ਕੇ ਆ ਜੀ ਸਰਟੀਫਿਕੇਟ ਲੈ ਕੇ ਆ ਜੇ ਮੇਰੀਆਂ ਨੂੰ ਆਰਐਸਐਸ ਨਾਲ ਆ ਜੇ ਤੇ ਮੇਰੀਆਂ ਨੂੰ ਕਾਂਗਰਸੀ ਆ ਜੇ ਜਿਹੜਾ ਮਰਜ਼ੀ ਆ ਜੇ ਜਿਹਦੇ ਤੇ ਉਹ ਮੋਹਰ ਲਾ ਦੇਣਗੇ ਉਹਦੇ ਨਾਲ ਮੈਂ ਬੈਠ ਜਾਊਂਗਾ ਇਹ ਲੱਗਦਾ ਹੈ ਕਿ ਆਰਐਸਐਸ ਦੇ ਨਾਲ ਕਨੈਕਟਡ ਹੈ ਸਾਰਾ ਮੈਟਰ ਨਿਕ ਸਾਰੇ ਮੈਟਰ ਦੀ ਮੈਂ ਗੱਲ ਨਹੀਂ ਕਰਦਾ ਪਰ ਮੈਟਰ ਤੇ ਬੜਾ ਸਪਸ਼ਟ ਹੈ ਦੱਸਣ ਕਿ ਆਰਐਸਐਸ ਦੇ ਆਗੂ ਨੇ ਸਭ ਤੋਂ ਪਹਿਲਾਂ ਐਲਾਨ ਜੇ ਕਿਸੇ ਨੇ ਕੀਤਾ ਤੇ ਆਰਐਸਐਸ ਦੇ ਆਗੂ ਨੇ ਕੀਤਾ ਹੈ ਤੇ ਪਰਿਵਾਰ ਕਹੀ ਜਾਂਦਾ ਸੀ ਇਲੈਕਸ਼ਨ ਲੜਨੀ ਦੇ ਅਖੀਰ ਤੱਕ ਕਹੀ ਜਾਂਦੇ ਹੈ ਪਰਿਵਾਰ ਤੇ ਮੀਟਿੰਗਾਂ ਵੀ ਕਰ ਰਿਹਾ ਹੈ ਕਿੱਥੇ ਆ ਕੇ ਲਗਾਤਾਰ ਯਾਰ ਕਿਹੜੇ ਵੇਲੇ ਦੀਆਂ ਗੱਲਾਂ ਕਰਦੇ ਮੈਂ ਉਸ ਤੋਂ ਪਹਿਲਾਂ ਦੀ ਗੱਲ ਕਰਦਾ ਟਿਕਟ ਐਲਾਨ ਹੋਣ ਤੋਂ ਪਹਿਲਾਂ ਉਮੀਦਵਾਰ ਲ ਐਲਾਨ ਲਾਣ ਤੋਂ ਪਹਿਲਾਂ ਥੋੜਾ ਜਿ ਤੁਸੀਂ ਵੀ ਅਪਡੇਟ ਰਿਆ ਕਰੋ ਨਾ ਹਾਂ ਠੀਕ ਹੈ ਨਾ ਉਸ ਸਮੇਂ ਜਿਹੜਾ ਹੈ ਪਰਿਵਾਰ ਜਿਹੜੀ ਗੱਲਾਂ ਕਰਦਾ ਰਿਹਾ ਹੈ ਹਾਂਜੀ ਤੇ ਜੱਕ ਦਾ ਵੀ ਪਰਿਵਾਰ ਜਿਹੜਾ ਯੂ ਟਰਨ ਲੈ ਕੇ ਚੋਣਾਂ ਵਾਲੇ ਪਾਸੇ ਆ ਜਾਂਦਾ ਹੈ ਉਹਦੀ ਉਮੀਦਵਾਰਤਾ ਐਲਾਨ ਤੇ ਦਿਆ ਉਹਦੇ ਪਿੱਛੇ ਦੱਸਦੇ ਨੇ ਕਿ ਕਿਹੜੀ ਮਜਬੂਰੀ ਬਣ ਗਈ ਕਿਹੜਾ ਪੰਥ ਤੋਂ ਉਤਰਿਆ ਰਾਤੋਂ ਰਾਤ ਤੇ ਰਾਤੋਂ ਰਾਤ ਹੀ ਤਾਂ ਚਲਾ ਗਿਆ ਕਿਸੇ ਨੂੰ ਸੱਦਾ ਦਿੱਤਾ ਸੀ ਕਿ ਉਹ ਵਿਚਾਰ ਕਰਨੀ ਕਿ ਭਾਈ ਅਵਰਤਪਾਲ ਸਿੰਘ ਇਲੈਕਸ਼ਨ ਲੜਨੀ ਕਿ ਲੜਨ ਲੜਨ ਕੇ ਨਾ ਲੜਨ ਕੋਈ ਆਇਆ ਹੋਵੇ ਕਿਸੇ ਜਥੇਬੰਦੀ ਦੀ ਪ੍ਰਮਾਣਗੀ ਦਿਖਾ ਦੇਣ ਕਿਸੇ ਨੂੰ ਸੱਦਿਆ ਹੋਵੇ ਉਥੇ ਚਾਰਜੀ ਕਰਦੇ ਤੇ ਚਾਰਜੀ ਹੋਰ ਰੜ ਕੇ ਉਥੇ ਪੰਥਕ ਉਮੀਦਵਾਰ ਦੀ ਸਾਝਾ ਉਮੀਦਵਾਰ ਜੀ ਸੰਗਤ ਨੇ ਕਹਿਤਾ ਜੀ ਰਾਣ ਕਰਤਾ ਯਾਰ ਕਿਉਂ ਵਾਰਬਰ ਸ਼ਰਾਵੇ ਕਰਦੇ ਕਿਉਂ ਧੋਖਾ ਦਿੰਦੇ ਹਾਂਜੀ ਕਿਉਂ ਸਿੱਖੀ ਦੇ ਨਾਲ ਖੇਡਾਂ ਖੇਡੀਆਂ ਜਾਂਦੀ ਹੈ ਹਾਂਜੀ ਇਸ ਕਰਕੇ ਸੇ ਟੇਡਾ ਬਚਣ ਵਾਸਤੇ ਫਿਰ ਮੈਂ ਚੈਲੰਜ ਕਰਦਾ ਜਿਹਦੀ ਆਪਹਾਉ ਗੱਲ ਕਰਦਾ ਉਹ ਆਜੇ ਜਿਹੜਾ ਮਰਜੀ ਆਜੇ ਦੁਨੀਆ ਦੇ ਕਿਸੇ ਵੀ ਕੋਨੇ ਚੋਂ ਕਿਸੇ ਨੂੰ ਮਿਲਾਓ ਕੱਲਾ ਬਿਰਸਾ ਸਿੰਘ ਬਲਟੋਹਾ ਤੇ ਕੱਲਾ ਉਹ ਆਜੇ ਇੱਕ ਟੀਵੀ ਚੈਨਲ ਹੋਊ ਇੱਕ ਕਮਰਾ ਹੋਊ ਹਾਂਜੀ ਉੱਥੇ ਆਣ ਕੇ ਬਹਿਸ ਕਰ ਲੈਣਾ ਨਾਟਾਰਕ ਕਰ ਲੈਣਾ ਜੇ ਮੇਰਾ ਪੱਖ ਕਮਜ਼ੋਰ ਹੋਊਗਾ ਤੇ ਮੈਂ ਮੈਦਾਨ ਛੱਡ ਕੇ ਚਲ ਜੂ ਜੇ ਮੇਰੇ 'ਚ ਕੋਈ ਕਸਰ ਹੋਊ ਮੈਦਾਨ ਛੱਡ ਦੂੰ ਹਾਂਜੀ ਤੇ ਜੇ ਮੈਂ ਝੂਠਾ ਹੋਵਾਂ ਮੈਂ ਮਦਾਨ ਛੱਡ ਦੋ ਤਾਲੇ ਪਤਾ ਲੱਗ ਜੂ ਕੋਈ ਸੱਚਾ ਕਿਹੜਾ ਹੈ ਝੂਠਾ ਕਿਹੜਾ ਹੈ ਇਹ ਵੀ ਪਤਾ ਲੱਗ ਜੂਗਾ ਹਾਂਜੀ ਜੇ ਸਾਰਾ ਕੁਝ ਹੈ ਸਾਰਾ ਕੁਝ ਹੈ ਮਤਲਬ ਜਿਹੜੀ ਜਿੱਦ ਨਾਲ ਸਪਸ਼ਟ ਹੁੰਦਾ ਹੈ ਫਿਰ ਕਿਉਂ ਨਹੀਂ ਆਉਦੇ ਸਾਹਮਣੇ ਤੋਂ ਲੋਕਾਂ ਨੂੰ ਕਹਿੰਦੇ ਐ ਕਿ ਜਿਹੜਾ ਜਿਹੜਾ ਅ ਮਤਲਬ ਜੇਲ੍ਹ ਦੇ ਵਿੱਚੋਂ ਕਢਾਉਣਾ ਹੈ ਤੇ ਜਿਤਾਉਣਾ ਜ਼ਰੂਰੀ ਜਿਹੜਾ ਕਾਨੂੰਨ ਹੈ ਓਏ ਹੈਗਾ ਕਾਨੂੰਨ ਓਏ ਹੈਗਾ ਕਾਨੂੰਨ ਕੋਈ ਸਿਸਟਮ ਕੋਈ ਨਿਜ਼ਮ ਕੋਈ ਪ੍ਰਵਿਧਨ ਕੋਈ ਅਦਾਲਤੀ ਹੁਕਮ ਕਿ ਜਿਹੜਾ ਬੰਦਾ ਕਿਸੇ ਇਲੈਕਸ਼ਨ ਦੇ ਵਿੱਚ ਚੁਣਿਆ ਜਾਂਦਾ ਆ ਤੇ ਇਲੈਕਸ਼ਨ ਦੇ ਵਿੱਚ ਚੁਣੇ ਜਾਣ ਤੋਂ ਬਾਅਦ ਉਹਨੂੰ ਰਿਹਾਈ ਮਿਲ ਜਾਂਦੀ ਹੈ। ਉਹਨੂੰ ਵੀ ਵੈਸੇ ਹੀ 도ਣ ਤੇ ਚੋਣ ਤੇ ਚੋਣ ਤੇ 6 ਮਹੀਨੇ ਤੱਕ ਵੈਸੇ ਹੀ ਬਾਹਰ ਆ ਜਾਣਾ। ਕੋਈ ਫਾਂਸੀ ਦੀ ਸਜ਼ਾ ਥੋੜੀ ਹੋਈ ਆ। ਜਾਂ ਉਮਰ ਕੈ ਥੋੜੀ ਹੋਈ ਆ। ਮੈਂ ਸੱਚੇ ਪਾਤਸ਼ਾਹ ਮੈਂ ਮੇਰੇ ਗੱਲ ਨੂੰ ਇਹਨਾਂ ਕੋਈ ਪੁੱਠਾ ਨਾ ਲਵੇ। ਮੇਰੇ ਕਹਿਣ ਦਾ ਮਤਲਬ ਹੈ। ਹਾਂਜੀ ਇਸ ਕਰਕੇ ਜਿਹਨੂੰ ਫਾਂਸੀ ਦੀ ਸਜ਼ਾ ਹੋਈ ਸੀ ਉਹਦੇ ਵਾਸਤੇ ਦੀ ਭੈਣ ਖੜੀ ਕੀਤੀ ਸੀ। ਉਹਦੇ ਸਾਰੇ ਹੀ ਹੋਰ ਪਾਸੇ ਚੱਲੇ ਸੀਗੇ। ਜਿਹੜੇ ਆਪਣੇ ਆਪ ਨੂੰ ਪੰਥਕ ਕਹਿੰਦੇ ਆ। ਉਹਦੀ ਭੈਣ ਦਾ ਜੋ ਨਰਾਦਰ ਕੀਤਾ ਉਹ ਉਹਦੀ ਭੈਣ ਦਾ ਨਰਾਦਰ ਨਹੀਂ ਜਿਹੜਾ 29 ਸਾਲਾਂ ਤੋਂ ਫਾਂਸੀ ਦੇ ਤੱਕ ਛੱਡੇ ਘੋਟਾ ਉਹ ਦਾ ਨਰਾਦਰ ਸੀ ਇਸ ਕਰਕੇ ਜਿਹੜੀ ਇਹ ਗੱਲ ਪ੍ਰਚਾਰ ਕੀਤਾ ਜਾਂਦਾ ਆ ਕਿ ਜਿਹੜਾ ਜਿਹੜਾ ਪਾਰਲੀਮੈਂਟ ਦੀ ਚੋਣ ਜੇ ਜਾਂਦਾ ਆ ਤੇ ਉਹ ਰਿਹਾਂ ਹੋ ਜਾਂਦਾ ਹੈ ਕਿਤੇ ਕਾਨੂੰਨ ਦਿਖਾ ਦਿਓ ਕੋਈ ਨਿਯਮ ਦਿਖਾ ਦਿਓ ਤੇ ਠੀਕ ਹੈ ਜੀ ਅਸੀਂ ਬਹੀ ਕਹਿੰਦਾ ਕਿ ਇਹਨੂੰ ਬਣਾ ਕੇ ਭੇਜੋ